ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਅੱਜ ਦੇ ਦਿਨ ਨੂੰ ਮੁੱਖ ਰੱਖਦੇ ਹੋਏ ਜਿਹੜੀ ਇਹ ਸੇਵਾ chaabeel ਦੀ ਹੈ, ਕਾਲਜਾ ਠੰਡਾ ਕਰਨ ਵਾਲੀ ਜਾਂ ਜੀਵਨ ਨੂੰ ਸ਼ਾਂਤੀ ਬਖਸ਼ਣ ਵਾਲੀ ਜਾਂ ਮਨ ਦੀਆਂ ਨਫ਼ਰਤਾਂ ਨੂੰ ਠੰਡਾ ਕਰਨ ਵਾਲੀ ਜਾਂ ਸਾਡੇ ਵਿੱਚ ਅੰਤਰਭੇਦ ਜਿਹੜੇ ਹੈ ਉਹਨਾਂ ਨੂੰ ਸਮਾਪਤ ਕਰਨ ਵਾਲੀ, ਇਸ chaabeel ਨੂੰ ਆਪਣੇ ਸ਼ਬਦਾਂ ਦੀ ਕੀ ਵਿਆਖਿਆ ਦਿਓਗੇ, ਕੀ ਕਹਿਣਾ ਚਾਹੋਗੇ ਵੀਰ ਜੀ?
ਸਭ ਤੋਂ ਪਹਿਲਾਂ ਗੁਰੂ ਨਾਨਕ ਨਾਮ ਲੇਵਾ ਸਿੱਖ ਦੇ ਸੰਗਤਾਂ ਦੇ ਫਤਿਹ ਦੀ ਅਰਜ਼ ਹੈ ਜੀ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ chaabeel ਦਾ ਪੰਡਾਲ ਲੱਗਿਆ ਹੈਗਾ, ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਨੂੰ ਮੁੱਖ ਰੱਖਦੇ ਹੋਏ, ਜੋ ਕਿ ਅੱਜ ਤੋਂ ਕਾਫੀ ਲੰਬਾ ਸਮਾਂ ਪਹਿਲਾਂ ਸੇਵਾ ਜੋ ਆਰੰਭ ਕੀਤੀ ਗਈ ਸੀ, ਜਿਨ੍ਹਾਂ ਦੇ ਮੁੱਖ ਸੇਵਾਦਾਰ ਹਨ ਸਰਦਾਰ ਗੁਰਦਿਆਲ ਸਿੰਘ ਜੀ ਅਚਰਵਾਲ ਜੀ ਨੇ, ਜੋ ਕਿ ਸਾਡੇ ਬਜ਼ੁਰਗ ਨੇ, ਉਹਨਾਂ ਦੀ ਸੇਵਾ ਚਲਾਈ ਹੋਈ, ਉਸ ਸੇਵਾ ਨੂੰ ਮੁੱਖ ਰੱਖਦੇ ਹੋਏ ਅੱਜ ਵੀ ਮੋੜ 5 ekbalpore ਦੀਆਂ ਸਿੱਖ ਸੰਗਤਾਂ, ਨੌਜਵਾਨ ਵੀਰ, ਬਜ਼ੁਰਗ ਅਤੇ ਬੱਚੇ ਵੀ ਸ਼ਾਮਲ ਹਨ, ਆਪਣੀਆਂ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ। ਔਰ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਗਾਂਹ ਅਰਦਾਸ ਕਰਿਓ ਕਿ ਜੋ ਸੇਵਾ ਸਾਡੇ ਬਜ਼ੁਰਗਾਂ ਨੇ ਚਲਾਈ ਹੈ, ਆਉਣ ਵਾਲੀਆਂ ਸਾਡੀਆਂ ਨਸਲਾਂ ਵੀ ਇਸੇ ਤਰ੍ਹਾਂ ਇਸ ਨੂੰ ਆਰੰਭ ਰੱਖਣ। ਹੋ ਗਿਆ।
ਮੇਰਾ ਇੱਕ ਇਤਿਹਾਸਕ ਸਵਾਲ ਹੈ। 1604 ਈਸਵੀ ਚ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਪਾਵਨ ਬੀੜ ਪੂਰੀ ਕਰਕੇ ਪ੍ਰਥਮ ਪ੍ਰਕਾਸ਼ ਸ੍ਰੀ ਹਰਿਮੰਦਰ ਸਾਹਿਬ ਕਰਤਾ।
ਜੀ।
ਠੀਕ 2 ਸਾਲ ਬਾਅਦ 1606 ਚ ਗੁਰੂ ਸਾਹਿਬ ਦੀ ਸ਼ਹਾਦਤ ਹੁੰਦੀ ਹੈ।
ਹਾਂਜੀ।
ਇੰਨੀ ਵੱਡੀ ਜੀਵਨ ਦੀ ਚੁਣੌਤੀ ਹੈ ਤਾਂ ਜਾਣੀ ਜਾਣ ਸਨ ਸਾਰਾ।
ਹਾਂਜੀ।
ਅਸੀਂ ਕਿਤੇ ਸਫਲ ਹੋ ਸਕਾਂਗੇ? ਕੀ ਕਹੋਗੇ?
ਇਹ ਵੀਰ ਜੀ, ਗੁਰੂ ਸਾਹਿਬ ਨੇ ਕਿਸ ਮਨੁੱਖ ਤੋਂ ਕਿਹੜੀ ਸੇਵਾ ਲੈਣੀ ਹੈ, ਉਹ ਮੇਰਾ ਸਤਿਗੁਰੂ ਆਪ ਜਾਣੀ ਜਾਣ ਹੈ। ਉਸ ਦਾ ਸ਼ਬਦਾਂ ਦੇ ਵਿੱਚ ਵਿਖਿਆਨ ਨਹੀਂ ਕੀਤਾ ਜਾ ਸਕਦਾ।
ਇਹ ਗੱਲ ਤਾਂ ਤੁਸੀਂ ਸਹੀ ਕੀਤੀ ਹੈ। ਤੁਸੀਂ ਆਪਣੇ ਆਪ ਨੂੰ ਸੇਵਾ 'ਚ ਕਿਵੇਂ ਦੇਖਦੇ ਹੋ?
ਮੈਂ ਇੱਕ ਮਾਮੂਲੀ ਜਿਹਾ ਗੁਰੂ ਸਾਹਿਬ ਦੇ ਚਰਨਾਂ ਦੀ ਧੂੜ, ਸਿੱਖ ਸੰਗਤਾਂ ਦੇ ਚਰਨਾਂ ਦੀ ਧੂੜ ਦੀ ਨਜ਼ਰ ਨਾਲ ਆਪਣੇ ਆਪ ਨੂੰ ਦੇਖਦਾ ਹਾਂ ਔਰ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਹਾਂ ਕਿ ਕਦੇ ਵੀ ਦਾਸ ਔਰ ਦਾਸ ਦੇ ਸਾਥੀਆਂ, ਵੀਰਾਂ, ਬਜ਼ੁਰਗਾਂ ਦੇ ਚਿੱਤ ਦੇ ਵਿੱਚ ਕਦੇ ਹਉਮੈ ਤੇ ਹੰਕਾਰ ਨਾ ਜਾਗੇ।
ਇੱਕ ਵਾਰ ਆਪਣਾ ਨਾਮ ਦੇ ਦਿਓ ਫਿਰ।
ਮੇਰਾ ਨਾਮ ਜੀ ਕਮਿਸ਼ਨਰ ਸਤਨਾਮ ਸਿੰਘ ਸੁਤੰਤਰ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ ਵੀਰ ਜੀ ਆਪ ਜੀ ਦਾ ਵੀ। ਸਿੱਖ ਸੰਗਤਾਂ ਨੂੰ ਫਤਿਹ ਅਰਜ਼ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਅੱਜ ਦੇ ਦਿਨ ਨੂੰ ਤੁਸੀਂ ਕਿਸ ਤਰ੍ਹਾਂ ਆਪਣੇ ਸ਼ਬਦਾਂ ਦੇ ਨਾਲ ਵਿਆਖਿਆ ਦੋਗੇ?
ਦੇਖੋ, ਉਹ ਕੁਰਬਾਨੀ ਜਿੰਨੀ ਸੀਗੀ, ਆਪਾਂ ਉਸ ਦੇ ਬਾਰੇ ਸੋਚ ਵੀ ਨਹੀਂ ਸਕਦੇ ਉਸ ਦੇ ਬਾਰੇ। ਉਹਨਾਂ ਦਾ ਜੋ ਅਹਿਸਾਨ ਸੀਗਾ ਆਪਣੇ ਉੱਤੇ, ਜਿਹੜੀ ਆਪਣੀ ਕੌਮ ਉੱਤੇ, ਕਿ ਅਸੀਂ ਛੋਟੀ ਜਿਹੀ ਸੇਵਾ ਕਰਕੇ ਉਹਨਾਂ ਦੇ ਚਰਨਾਂ 'ਚ, ਛੋਟੀ ਜਿਹੀ ਸੇਵਾ ਕਰਕੇ ਉਹਨਾਂ ਚਰਨਾਂ 'ਚ ਅਰਪਿਤ ਕਰਦੇ ਹਾਂ ਕਿ ਸਾਡਾ ਬਾਬਾ ਜੀ ਸਾਨੂੰ ਸਾਡੀ ਸੇਵਾ ਲੇਖੇ ਲਾਵੇ।
ਤੇ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ ਜਾਂ ਉਹ ਜਿਹੜੀ ਕੁਰਬਾਨੀ ਦਿੱਤੀ, ਉਹਦਾ ਮੁੱਲ ਅਸੀਂ ਕਿਸੇ ਵੀ ਸ਼ਬਦਾਂ ਨਾਲ ਵਿਆਖਿਆ ਨਹੀਂ ਕਰ ਸਕਦੇ।
ਕਦੇ ਨਹੀਂ, ਅਸੀਂ ਸੋਚ ਵੀ ਨਹੀਂ ਸਕਦੇ ਕਿ ਉਸ ਦੇ ਮੁਕਾਬਲੇ ਅਸੀਂ ਕੁਝ, ਸ਼ਬਦ ਹੀ ਨਹੀਂ ਹੈ ਦੁਨੀਆ 'ਚ। ਅੱਜ ਸ਼ਬਦ ਬਣੇ ਵੀ ਨਹੀਂ, ਨਾ ਬਣਨਗੇ ਕਦੇ ਸ਼ਬਦ।
ਇਹ ਤਾਂ ਬਹੁਤ ਵੱਡੀ ਗੱਲ ਤੁਸੀਂ ਕਹਿ ਦਿੱਤੀ। ਪਰ ਸਿੱਖ ਕੌਮ ਨੂੰ ਇਕਜੁੱਟ ਹੋ ਕੇ ਇੱਕ ਸਾਥ ਰਹਿਣ ਦਾ ਸੰਦੇਸ਼, ਆਪਸ ਚ ਅੰਤਰ ਭੇਤ ਨਾ ਹੋਣ। ਇਹ ਕੌਮ ਤਾਂ ਬਹੁਤ ਵੱਡੀ ਵੱਡੀ, ਜਿਹਨੂੰ ਕਹਿੰਦੇ ਚੁਣੌਤੀਆਂ ਲੈਣ ਵਾਲੀ ਕੌਮ ਹੈ। ਮੁਗਲਾਂ ਤੋਂ ਲੈ ਕੇ, ਅੰਗਰੇਜ਼ਾਂ ਤੋਂ ਲੈ ਕੇ ਇਸ ਕੌਮ ਨੇ ਸਾਰਾਗੜ੍ਹੀ ਦਾ ਇਤਿਹਾਸ ਵੀ ਰਚਿਆ ਹੈ ਨਾ, ਜਿਹਦੇ ਉੱਤੇ ਫਿਲਮ ਕੇਸਰੀ ਵੀ ਬਣੀ ਸੀਗੀ। ਤੇ ਜਿੱਥੇ ਗੁਰੂਆਂ ਨੇ ਸ਼ਹਾਦਤ ਦੇਣ ਵੇਲੇ ਪਿੱਛੇ ਮੁੜ ਕੇ ਨਹੀਂ ਦੇਖਿਆ, ਸਿੱਖ ਵੀ ਪਿੱਛੇ ਮੁੜ ਕੇ ਨਹੀਂ ਦੇਖਦੇ। ਤੇ ਇਸ ਜੁਝਾਰੂ ਕੌਮ ਦੇ ਬਾਰੇ ਕਿਹੜੇ ਸ਼ਬਦ ਹੋਣਗੇ ਤੁਹਾਡੇ? ਹੁਣ ਕੌਮ ਦੇ ਬਾਰੇ ਸ਼ਬਦ ਹੈ।
ਇਸ ਕੌਮ ਜਦੋਂ ਵੀ ਕੁਝ ਵੀ ਮੁਸੀਬਤ ਆਈ ਹੈ, ਉਸ ਤੋਂ ਜ਼ਬਰਦਸਤ ਅਸੀਂ ਵਾਪਸ ਆ ਕੇ ਤਗੜੇ ਹੋ ਕੇ ਖੜੇ ਹੋਏ ਹਾਂ। ਵਾਪਸੀ ਇੱਕ ਬਾਰ ਹੋਏ ਫੇਰ ਮਿਲਾਂਗੇ। ਅਸੀਂ ਵਾਪਸ ਹਮੇਸ਼ਾ ਆ ਕੇ, ਸਟਰੋਂਗਲੀ ਵਾਪਸ ਆ ਕੇ ਸੇਵਾ, ਅਸੀਂ ਸੇਵਾ ਦੇ ਪ੍ਰਤੀ ਕਦੇ ਕੰਪਰੋਮਾਈਜ਼ ਨਹੀਂ, ਹਮੇਸ਼ਾ ਸੇਵਾ ਕਰਦੇ ਆਏ ਹਾਂ।